ਹਾਂਜੀ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਆ। ਜੋ ਵੀ NRI ਭਰਾ ਜਾਂ ਕਿਸੇ ਨੇ ਵੀ ਖਰੀਦਣੀ ਹੋਵੇ, ਤੁਸੀਂ ਉਰੇ ਆ ਕੇ ਖਰੀਦ ਸਕਦੇ ਹੋ। ਜਿਹੜਾ ਇਹ ਏਰੀਆ ਮਾਨਸਾ ਤੇ ਸੰਗਰੂਰ ਦੀ ਹੱਦ ਦੇ ਨਾਲ ਲੱਗਵਾਂ ਤੇ ਇੱਥੋਂ ਦਾ ਪਾਣੀ ਬਹੁਤ ਵਧੀਆ, ਇਹ ਗੱਲ ਵਧੀਆ। ਤੇ ਬਾਕੀ ਮੋਟਰ ਲੱਗੀ ਹੋਈ ਹੈ ਤੇ ਪਾਈਪ ਲਾਈਨਾਂ ਪਾਈਆਂ ਹੋਈਆਂ ਨੇ। ਤੇ ਆਹ ਉਹ ਜ਼ਮੀਨ ਆ, ਸੂਏ ਦੇ ਨਾਲ ਲੱਗਵੀਂ ਆ ਤੇ ਇੱਥੋਂ ਦਾ ਪਾਣੀ ਬਹੁਤ ਵਧੀਆ ਤੇ ਵਧੀਆ ਗੱਲ ਆ ਤੇ ਨਹਿਰੀ ਪਾਣੀ ਵੀ ਲੱਗਦਾ ਇੱਥੇ। ਤੇ ਇੱਥੋਂ ਸੜਕ ਆ, ਅੱਧਾ ਕੁ ਕਿਲੋਮੀਟਰ ਅੱਗੇ ਸੜਕ ਆ ਵੱਡੀ ਤੇ ਰੋਡ ਆ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਜਿਹੜਾ ਏਰੀਆ ਮਾਨਸਾ ਤੇ ਸੰਗਰੂਰ ਦੀ ਹੱਦ ਤੇ ਲੱਗਦਾ ਤੇ ਇੱਥੋਂ ਸੰਗਰੂਰ ਵੀ ਹੱਦ ਆ ਤੇ ਮਾਨਸਾ ਦੀ ਵੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਏਰੀਆ ਸਾਰਾ। ਤੇ ਇੱਥੇ ਪਟੜੀ ਜਾਂਦੀ ਆ, ਅੱਧਾ ਕੁ ਕਿਲੋਮੀਟਰ, ਅੱਧੇ ਤੋਂ ਘੱਟ ਕਿਲੋਮੀਟਰ ਅੱਗੇ ਰੋਡ ਆ ਵੱਡਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ ਜ਼ਮੀਨ ਇੱਥੋਂ ਦੀ। ਤੇ ਆਪਾਂ ਠੇਕਾ ਵੀ ਦੱਸਾਂਗੇ ਕਿੰਨਾ ਲੱਗਦਾ ਇੱਥੇ ਠੇਕਾ। ਤੇ ਆ ਨਹਿਰੀ ਪਾਣੀ ਲੱਗਦਾ ਇੱਥੋਂ, ਹੁਣ ਤਾਂ ਪਾਣੀ ਘੱਟ ਆ ਇਹਦੇ ਵਿੱਚ। ਇਹ ਪੱਕੇ ਸੂਏ ਨਹੀਂ ਕੀਤੇ ਹੋਏ, ਇਹ ਗੱਲ ਵਧੀਆ ਲੱਗੀ ਇੱਧਰ। ਤੇ ਬਾਕੀ ਸਾਰੇ ਪੰਜਾਬ 'ਚ ਲਗਭਗ ਪੱਕੇ ਕਰਤੇ ਨੇ ਸੂਏ, ਪਰ ਜਿਹੜਾ ਇਹ ਹੱਦ ਦਾ ਏਰੀਆ ਮਾਨਸਾ ਤੇ ਸੰਗਰੂਰ ਦੀ, ਇੱਥੇ ਇਹ ਇੰਨੀਆਂ ਜ਼ਿਆਦਾ ਫੈਕਟਰੀ ਵੀ ਨਹੀਂ ਲੱਗੀਆਂ ਹੋਈਆਂ ਤੇ ਇੰਨਾ ਐਕਸਪਲੋਇਟੇਸ਼ਨ ਨਹੀਂ ਹੋਇਆ ਕੁਦਰਤ ਦਾ। ਤੇ ਬਹੁਤ ਵਧੀਆ ਏਰੀਆ ਇੱਥੋਂ ਦਾ। ਤੇ ਫਸਲ ਦੀ ਗੱਲ ਕਰਾਂ ਤਾਂ 55 ਤੋਂ 56 ਮਣ ਕਣਕ ਨਿਕਲਦੀ ਆ ਤੇ ਵਧੀਆ ਜ਼ਮੀਨ ਦੀ ਵੀ 60 ਤੋਂ ਪਲੱਸ ਮਣ ਕਣਕ ਨਿਕਲਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਇਹ ਜ਼ਮੀਨ ਤੇ ਰੇਟ ਆਪਾਂ ਪੁੱਛਾਂਗੇ, ਬਾਕੀ ਰੇਟ ਕਿੰਨਾ ਇੱਥੋਂ, ਰੇਟ ਰੂਟ ਸਾਰਾ ਕੁਝ ਦੱਸਾਂਗੇ। ਜਿਹੜੇ ਵੀ NRI ਭਰਾ ਨੇ ਜਾਂ ਕਿਸੇ ਵੀ ਨੇ ਖਰੀਦਣੀ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ। ਤੇ ਆਹ ਵਾਹਣ ਦੇ ਵਿੱਚ ਮੋਟਰ ਲੱਗੀ ਹੋਈ ਹੈ ਇੱਕ, ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਤੇ ਤੁਸੀਂ ਫਸਲ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ। ਇਹ ਆ ਖੜੀ ਹੈ ਕਣਕ ਤੇ ਨਹਿਰੀ ਪਾਣੀ ਵੀ ਲੱਗਦਾ ਤੇ ਮੋਟਰ ਵੀ ਲੱਗੀ ਹੋਈ ਆ। ਤੇ ਆਪਾਂ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਇੱਥੇ ਜਿਹੜਾ ਏਰੀਆ ਵੱਜਦਾ ਇੱਥੋਂ ਦਾ। ਤੇ ਪਹਿਲਾਂ ਖੂਹ ਹੁੰਦਾ ਸੀ ਉਰੇ, ਖੂਹ ਦੀਆਂ ਇੱਟਾਂ ਵੀ ਨੇ। ਜਿਹੜਾ ਇੱਥੇ ਠੇਕਾ ਲੱਗਦਾ 75 ਤੋਂ 80 ਵਿਚਕਾਰ ਲੱਗਦਾ। ਤੇ ਇਸ ਟਾਈਮ ਦੀ ਗੱਲ ਕਰਾਂ ਤਾਂ 90 ਪਲੱਸ ਹੋ ਗਿਆ, ਕਿਉਂਕਿ ਜ਼ਿਆਦਾ ਅੜੀ ਕਰ ਲਈ ਤਾਂ 90 ਲੱਗ ਗਿਆ ਠੇਕਾ। ਤੇ ਪਿੰਡ ਜੇ 'ਚ ਕੀ ਇੱਥੇ ਕੋਈ ਸ਼ੋਰ ਸ਼ਰਾਬਾ ਵੀ ਨਹੀਂ, ਵਧੀਆ ਜਗ੍ਹਾ, ਵਧੀਆ ਏਰੀਆ ਤੇ ਵਧੀਆ ਨਹਿਰੀ ਪਾਣੀ ਲੱਗਦਾ ਤੇ ਮੋਟਰ ਲੱਗੀਆਂ ਹੋਈਆਂ ਵਿਚਕਾਰ। ਤੇ ਤੁਸੀਂ ਪਿੰਡ ਦੀ ਦੇਖ ਸਕਦੇ ਹੋ ਤੇ ਪਿੰਡ 'ਚ ਹੀ ਪੈਂਦੀ ਹੈ ਜ਼ਮੀਨ। ਸ਼ਹਿਰ ਵੀ, ਸ਼ਹਿਰ ਇੱਥੋਂ 5 ਕੋਈ 10 ਕਿਲੋਮੀਟਰ ਅੱਗੇ ਆ ਸ਼ਹਿਰ, ਪਰ ਇੰਨਾ ਸ਼ਹਿਰ ਵੱਡਾ ਵੀ ਨਹੀਂ ਉਹ, ਠੀਕ ਠਾਕ ਸ਼ਹਿਰ ਆ, ਲੋਕਲ ਸ਼ਹਿਰ ਆ, ਲੋਕਲ ਜਿਹਾ ਸ਼ਹਿਰ ਆ। ਫਿਰ ਇਹ ਗੱਲ ਆਪਾਂ ਦੱਸ ਦਿੰਦੇ ਆ। ਬਾਕੀ ਠੇਕਾ ਇੱਥੇ 75 ਤੋਂ 80 ਪਲੱਸ ਲੱਗਦਾ। ਬਾਕੀ ਇਹਦੀ ਡਿਮਾਂਡ ਕਹਿ ਰਹੇ ਨੇ ਜਿਹੜੀ 35 ਤੋਂ ਪਲੱਸ ਕਹਿ ਰਹੇ ਨੇ, ਤੇ ਆਪਾਂ ਤੁਹਾਡੇ ਗੱਲਾਂ ਕਰਾਵਾਂਗੇ। 35 ਤੋਂ ਪਲੱਸ ਤੁਸੀਂ ਖਰੀਦ ਸਕਦੇ ਹੋ। ਤੁਹਾਨੂੰ ਏਰੀਆ ਮੈਂ ਦੱਸਤਾ, ਉਹ ਨਾਲ ਸੂਆ ਤੇ ਪੱਕੇ ਕੀਤੇ ਨਹੀਂ ਹੋਏ ਸੂਏ, ਕੱਚੇ ਨੇ, ਸਿਮ ਜਾਂਦਾ ਪਾਣੀ, ਦਰਖਤ ਬਹੁਤ ਵੱਡੇ ਵੱਡੇ ਲੱਗੇ ਹੋਏ ਨੇ ਸੂਏ ਦੇ ਕੋਲ। ਬਾਕੀ ਇੱਥੋਂ ਪਿੰਡ ਪੈਂਦਾ, ਕੋਲ ਹੀ ਪਿੰਡ ਆ, ਜ਼ਿਆਦਾ ਦੂਰ ਨਹੀਂ। ਤੇ ਸ਼ਹਿਰ ਲੋਕਲ ਜਿਹੇ ਸ਼ਹਿਰ ਨੇ, ਬਾਹਲੇ ਜ਼ਿਆਦਾ ਬੜੇ ਸ਼ਹਿਰ ਨਹੀਂ ਹੈਗੇ, ਜਿਹੜੇ ਕੋਲ ਨੇ 10-15 ਕਿਲੋਮੀਟਰ ਦੇ ਵਿਚਕਾਰ, 5-10 ਕਿਲੋਮੀਟਰ ਦੇ ਵਿਚਕਾਰ ਸ਼ਹਿਰ ਪੈਂਦੇ ਨੇ ਇੱਥੋਂ ਦੇ। ਤੇ ਤੁਹਾਨੂੰ ਵਧੀਆ ਲੱਗਿਆ ਇਹ ਤਾਂ ਵੀਡੀਓ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ। ਤੇ ਜਿਹੜੇ NRI ਭਰਾ ਜਾਂ ਕੋਈ ਵੀ ਖਰੀਦਣਾ ਚਾਹੁੰਦਾ ਤਾਂ ਇਹ ਏਰੀਆ ਤੁਹਾਨੂੰ ਮੈਂ ਦੱਸਦਾ, ਬਾਕੀ ਤੁਹਾਡੀ ਨੀਰ ਆ। ਤੇ ਅਗਰ ਤੁਸੀਂ ਆਓਗੇ ਬਾਕੀ ਡੀਲ ਕਰ ਸਕਦੇ ਹੋ ਤੁਸੀਂ ਇਹਨਾਂ ਦਾ, ਘੱਟ ਵੱਧ ਨਾਲ ਕੋਈ ਚੱਕਰ ਨਹੀਂ। ਤੁਸੀਂ ਇੱਕ ਵਾਰ ਜ਼ਰੂਰ ਦੇਖਣਾ ਆ ਕੇ ਉਰੇ। ਤੇ ਏਰੀਆ ਇੱਥੋਂ ਦਾ ਬਹੁਤ ਵਧੀਆ, ਕੋਈ ਸ਼ੋਰ ਸ਼ਰਾਬਾ ਨਹੀਂ ਇੰਨਾ ਜ਼ਿਆਦਾ, ਫੈਕਟਰੀਆਂ ਨਹੀਂ ਲੱਗੀਆਂ ਹੋਈਆਂ, ਵਧੀਆ ਪਾਣੀ ਆ, ਨਹਿਰੀ ਪਾਣੀ ਲੱਗਦਾ ਤੇ ਮੋਟਰ ਲੱਗੀ ਹੋਈ ਆ। ਤੇ ਬਾਕੀ ਇੱਥੇ ਠੇਕਾ ਤੁਹਾਨੂੰ ਮੈਂ 75-80 ਦੇ ਵਿਚਕਾਰ ਲੱਗਦਾ ਤੇ ਇਸ ਟਾਈਮ ਜਿਹੜਾ ਠੇਕਾ ਲੱਗ ਗਿਆ 90 ਪਲੱਸ ਲੱਗ ਗਿਆ। ਤੇ ਇਸ ਟਾਈਮ ਥੋੜ੍ਹੀ ਜਿਹੀ ਅੜੀ ਕਰ ਲਈ ਜੱਟਾਂ ਨੇ, ਤਾਂ ਤੁਸੀਂ ਕਿਵੇਂ ਵੀ ਕਹਿ ਸਕਦੇ ਹੋ। ਤੇ ਬਾਕੀ ਤੁਹਾਨੂੰ ਮੈਂ ਦੱਸਤਾ ਕਿੰਨੀ ਮਣ ਨਿਕਲਦੀ ਆ ਇੱਥੇ, 55 ਜਾਂ 60 ਦੇ ਵਿਚਕਾਰ ਮਣੀ ਨਿਕਲਦੀ ਆ। ਤੇ ਅੱਗੇ ਥੋੜ੍ਹਾ ਏਰੀਆ ਹੋਰ ਵਧੀਆ। ਤੇ ਮੋਟਰਾਂ ਦਾ ਇੱਥੇ ਬਹੁਤ ਟਾਈਮ ਸਾਲ ਪਹਿਲਾਂ ਲੱਗ ਗਏ ਸੀ, 10-15 ਸਾਲ ਪਹਿਲਾਂ, ਅੱਜ ਤੋਂ 10-15 ਸਾਲ ਹੋ ਗਏ ਹੋਣੇ ਨਾ। ਤੇ ਠੇਕਾ ਆਪਣੇ ਕਿੰਨਾ? ਆਪਣੇ ਠੇਕਾ ਹੈਗਾ ਉਰੇ 75 ਤੇ 80 ਦੇ ਵਿਚਕਾਰ ਲੱਗਦਾ। ਤੇ ਬਾਕੀ ਦੇਖ ਹੀ ਸਕਦੇ ਹੋ। ਤੇ ਕਣਕ ਨਿਕਲਦੀ ਆ 60 ਪਲੱਸ, 60 ਮਣ ਪਲੱਸ ਨਿਕਲਦੀ ਆ। ਤੇ ਬਾਕੀ ਜਿਹੜਾ ਏਰੀਆ ਤੁਹਾਨੂੰ ਮੈਂ ਦੱਸਤਾ, ਇੱਥੇ ਇੰਨਾ ਜ਼ਿਆਦਾ ਫੈਕਟਰੀ ਨਹੀਂ ਲੱਗੇ ਹੋਏ, ਕੋਈ ਸ਼ੋਰ ਸ਼ਰਾਬਾ ਨਹੀਂ, ਪਾਣੀ ਵਧੀਆ, ਨਹਿਰੀ ਪਾਣੀ ਲੱਗਦਾ ਤੇ ਮੋਟਰ ਲੱਗੇ ਹੋਈਆਂ ਨੇ। ਤੇ ਇੱਥੋਂ ਸ਼ਹਿਰਾਂ ਦੇ ਜਿਹੜੇ ਛੋਟੇ ਸ਼ਹਿਰ ਨੇ ਲੋਕਲ, ਜਿਹੜੇ 10-15 ਕਿਲੋਮੀਟਰ ਦੇ ਵਿਚਕਾਰ ਪੈਂਦੇ ਨੇ, 5-10 ਕਿਲੋਮੀਟਰ ਦੇ ਵਿਚਕਾਰ ਕਹਿ ਸਕਦੇ ਹਾਂ, ਤੇ ਪਹੀ ਲੰਘਦੀ ਆ ਤੇ ਅੱਗੇ ਰੋਡ ਆ ਵੱਡਾ। ਤੇ ਬਾਕੀ ਜਿਹੜੀਆਂ ਵੱਡੇ ਰੋਡ ਤੇ, ਮੇਨ ਰੋਡ ਤੇ ਬਸ 80 ਪਲੱਸ ਹੀ ਹੁੰਦੀਆਂ ਨੇ, 80 ਲੱਖ ਪਲੱਸ ਜ਼ਮੀਨਾਂ। ਤੁਸੀਂ ਬਾਕੀ ਟਰਾਈ ਕਰ ਸਕਦੇ ਹੋ ਆ ਕੇ। ਮੀਂਹ ਪੈਣ ਲੱਗ ਗਿਆ ਅੱਜ। ਤੇ ਹਰੀਆਂ ਹਰੀਆਂ ਸਰੋਂ ਨੇ, ਪੀਲੀ ਪੀਲੀ ਸਰੋਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਤੇ ਆਹ ਮੰਜਾ ਡਾਹਿਆ ਹੋਇਆ ਸੀ ਆਪਾਂ ਨੇ ਤੇ ਆਹ ਮੋਟਰਾਂ ਆ ਗਈਆਂ, ਪਾਈਪ ਲਾਈਨ ਪਾਈ ਹੋਈ ਆ। ਤੇ ਹੁਣ ਇਹਦੇ 'ਚ ਪਾਈਪ ਲਾਈਨਾਂ ਸਾਰੇ ਕਿਤੇ ਪਾਈ ਹੋਈਆਂ ਨੇ, ਇਹਦੇ 'ਚ ਪਾਈਪ ਲਾਈਨਾਂ ਸਾਰੇ ਕਿੱਲਿਆਂ ਦੇ ਵਿੱਚ ਅਲੱਗ-ਅਲੱਗ 'ਚ ਪਾਈਆਂ ਹੋਈਆਂ ਨੇ। ਤੇ ਹੁਣ ਤਾਂ ਢੋਲੀਆਂ ਵੀ ਪਾ ਦਿੰਦੇ, ਜਿਹੜੀਆਂ ਡਾਇਰੈਕਟ ਸਿੱਧੀਆਂ ਨੱਕੇ ਨੂੰ ਵਗ ਜਾਂਦੀਆਂ, ਸਿੱਧੀਆਂ ਨਹਿਰੀ ਪਾਣੀ ਦੀਆਂ। ਨਹਿਰੀ ਪਾਣੀ ਤੁਹਾਨੂੰ ਦਿਖਾਨਾ, ਉੱਥੇ ਡੱਗੀਆਂ ਲੱਗੀਆਂ ਹੋਈਆਂ ਨੇ ਤੇ ਇੱਕ ਨਾਲੀ ਆ ਨੱਕੇ, ਜਿਵੇਂ ਪਹਿਲਾਂ ਨੱਕੇ ਲੱਗਦੇ ਸੀ ਉਸ ਨਾਲ ਚਾਬੀ ਨਾਲ ਚਾਬੀ ਪਾਨਾ ਖੋਲ੍ਹਣਾ ਪੈਂਦਾ ਸੀ ਤੇ ਹੁਣ ਡਾਇਰੈਕਟ ਸਿੱਧਾ ਕੋਲ ਕਰ ਦਿੰਦੇ ਤੇ ਜ਼ਮੀਨ ਦੇ ਕੋਲ killa ਤੇ ਜਮਾ ਸਿੱਧਾ ਆਜੂ। ਇਹ ਟੋਲੀਆਂ ਪੈ ਜਾਂਦੀਆਂ ਬਸ ਹੁਣ ਆਹ ਸਾਲ ਦੇ ਵਿੱਚ ਪੈ ਜਾਂਦੀਆਂ।